ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਹਮੇਸ਼ਾ ਤੁਸੀਂ ਕਹਿੰਦੇ ਰਹਿੰਦੇ ਹੋ ਵੀ ਰੂਪਾ ਕੌਣ ਆ, ਰੂਪੇ ਦੇ ਘਰ ਦਾ Home tour ਕਰਾਓ, ਹਨਾ। ਤੇ ਅੱਜ ਮੈਂ ਆਪਦੀ ਭੂਆ ਜੀ ਕੋਲ ਪਹੁੰਚੀ ਹੋਈ ਹਾਂ। ਰੂਪਾ ਜਿਹੜਾ ਮੈਂ ਬਾਰ-ਬਾਰ ਦੱਸਦੀ ਹਾਂ, ਮੇਰੀ ਭੂਆ ਜੀ ਦਾ ਬੇਟਾ ਤੇ ਲੜਨ ਜਾ ਰਹੇ ਸਾਡੇ ਲਵੀ ਆ ਪਿੰਡ। ਤੇ ਅੱਜ ਮੈਂ ਉੱਥੇ ਆਈ ਹੋਈ ਹਾਂ ਭੂਆ ਜੀ ਕੋਲੇ ਤੇ ਅੱਜ ਉਹਨਾਂ ਦੇ ਘਰ ਦਾ Home tour ਕਰਾਉਣੀ ਆ ਤੁਹਾਨੂੰ। ਤੇ ਚਲੋ ਫਿਰ ਆਪਾਂ ਦਿਖਾਉਂਦੇ ਆ ਤੁਹਾਨੂੰ ਰੂਪੇ ਦਾ ਘਰ। ਲਓ ਜੀ, ਇਹ ਆ ਗਿਆ ਮੇਨ ਗੇਟ ਤੇ ਉਧਰੋਂ ਆ ਗਈ ਬੀਹੀ। ਇਹ ਗਲੀ ਦੇ ਵਿੱਚ ਘਰ ਆ ਇਹਨਾਂ ਦਾ। ਤੇ ਇੱਧਰ ਆ ਗਿਆ ਚੌਂਕਾ ਚੁੱਲ੍ਹਾ ਸਾਰਾ। ਆ ਗੈਸ ਸਿਲੰਡਰ ਬਾਹਰੇ ਰੱਖ ਰੱਖਿਆ, ਗਮਲਿਆਂ ਦੇ ਵਿੱਚ ਫਲਾਵਰ। ਤੇ ਇਹ ਆ ਗਿਆ ਅੰਦਰੋਂ ਘਰ। ਸਭ ਤੋਂ ਪਹਿਲਾਂ ਆ ਜਾਂਦਾ ਕਿਚਨ। ਆ ਲਾਈਟ ਵਾਲਾ ਜੱਗ ਆ।
ਹੂੰ ਹੂੰ
ਹੂੰ, ਅੱਛਾ।
ਇੱਧਰ ਲਾਈਟ ਲਾਵਾਂ ਅੰਦਰ ਸਟੋਰ ਆ।
ਹੂੰ, ਅੱਛਾ, ਹੁਣ ਬੈੱਡ ਇੱਧਰ ਲਾ ਲੇ।
ਆ ਸਟੋਰ ਆਈ ਲਾਤੀ।
ਅੱਛਾ, ਇਧਰੋਂ ਲਾਈ ਆਹ ਬੈੱਡਾਂ ਵਾਲੀ। ਪਹਿਲਾਂ ਬੈੱਡ ਉਧਰਲੇ ਕਮਰੇ 'ਚ ਤੇ ਹੁਣ ਇੱਧਰ ਕਰਤੇ।
ਹੂੰ।
ਲਓ ਜੀ, ਇਹ ਹੈਗਾ ਬੈੱਡਰੂਮ। ਇੱਕ ਬੈੱਡਰੂਮ ਇਹ ਆ ਗਿਆ।
ਬੰਦ ਕਰਦਾ?
ਕਰ ਦੋ। ਤੇ ਇਧਰੋਂ ਆ ਗਿਆ ਸਟੋਰ। ਅੱਛਾ, ਆਹ ਪੇਟੀ ਆ ਤੇਰੀ।
ਹਾਂ।
ਠੀਕ ਆ। ਇੱਕ ਬੈੱਡਰੂਮ ਆ ਆ ਗਿਆ, ਦੋ ਬੈੱਡਰੂਮ ਹੋ ਗਏ, ਕਿਚਨ ਹੋ ਗਿਆ ਤੇ ਪੇਟੀਆਂ ਵਾਲਾ ਕਮਰਾ ਹੋ ਗਿਆ।
ਲੈ।
ਲਓ ਜੀ, ਤੇ ਇੱਧਰ ਰੂਪੇ ਦੇ ਘਰ ਵਾਲੀ ਸਾਡੀ ਭਾਬੀ ਦਾ ਬੁਟੀਕ ਆ, ਉਹ ਕੱਪੜੇ ਸਿਲਾਈ ਕਰਦੀ ਆ।
ਬੰਦ ਕਰਦਾ?
ਹਾਂਜੀ ਹਾਂ, ਕਰ ਦੋ ਕਰ ਦੋ। ਇਹ ਆ ਗਿਆ ਵਿਚਾਲੇ ਲੌਬੀ, ਇੱਥੇ ਸੋਫੇ ਤੇ ਦੀਵਾਨ ਬੈੱਡ ਹਨਾ। ਤੇ ਰੂਪੇ ਦਾ ਮੁੰਡਾ ਗਿਆ ਹੋਇਆ ਸਕੂਲ। ਇਹ ਛੋਟੇ ਹੁੰਦੇ ਦੀ ਫੋਟੋ ਆ। ਕਰਦੇ ਬੂਆ ਬੰਦ ਸਾਰੀਆਂ। ਇਹ ਆ ਗਿਆ ਰੂਪਾ। ਇਹ ਵਿਆਹ ਵੇਲੇ ਦੀ ਆ ਹਨਾ ਬੂਆ?
ਕਿਹੜੀ ਪੁੱਤ?
ਆਹ ਫੋਟੋ ਆਂਟੀ ਦੀ।
ਆਹਾ, ਇਹ ਤਾਂ ਵਿਆਹ ਤੋਂ ਪਹਿਲਾਂ ਦੀਆਂ ਨੇ।
ਹੂੰ, ਜਦੋਂ ਸਾਗਨ ਜਿਹਾ ਉਹ ਕਰਿਆ ਤੀ।
ਹਮ, ਸਾਗਨ ਤੋਂ ਵੀ ਪਹਿਲਾਂ ਦੀਆਂ ਨੇ ਉੱਥੇ ਤਾਂ।
ਹਨਾ?
ਹਾਂ, ਪਹਿਲਾਂ ਦੀਆਂ ਨੇ, ਸਾਗਨ ਤੋਂ ਲਾਉਣੀਆਂ ਤੇ।
ਉਦੋਂ ਜੇ ਕਰਾਈ ਤੀ।
ਹਾਂ, ਦੇਖ ਲੈ ਕਿਹੋ ਜਿਹਾ ਤੇ ਦੇਖ ਲੈ, ਹੁਣ ਦੇਖ ਲੈ ਕਿਹੋ ਜਿਹਾ ਹੋ ਗਿਆ।
ਹੋਰ ਪੂਰਾ ਐਨ ਨਰੋਆ ਤੀ। ਹੋਰ ਇਹ ਉਹ ਆ ਗਈ ਰੂਪੇ ਦੀ ਵਾਈਫ ਤੇ ਰੂਪਾ ਸਿੰਘ ਵਿਆਹ ਨੂੰ। ਕਿੰਨੇ ਸਾਲ ਹੋ ਗਏ ਇਹਨਾਂ ਦੇ ਵਿਆਹ ਨੂੰ? ਅਹ
ਸਤਾਰਾਂ ਵਰਕਰ ਵਿੱਚ ਤੀ।
ਸਤਾਰਾਂ।
ਹਮ ਸਤਾਰਾਂ ਅਠਾਰਾਂ ਹੋ ਗਏ।
ਅੱਛਾ ਜੀ।
ਹੋਰ।
ਗੁਰਮਨ ਫਿਰ ਸਤਾਰਾਂ ਸਾਲਾਂ ਦਾ ਹੋਇਆ, ਸੋਲਾਂ ਦਾ।
ਸੋਲਾਂ ਚੱਲ ਪਿਆ।
ਅੱਛਾ।
ਅੱਗੇ ਸਤਾਰਵਾਂ ਲੱਗ ਜੂ।
ਇਹ ਚ ਅਗਸਤ ਚ ਹਨਾ?
ਅਗਸਤ ਚ, ਹਾਂ।
ਠੀਕ ਆ। ਆ ਗਿਆ ਵਿਹੜਾ, ਕੱਪੜੇ ਸੁੱਕਣੇ ਪਾ ਰੱਖੇ ਨੇ। ਤੇ ਇੱਕ ਕਮਰਾ ਇੱਧਰ ਆ ਗਿਆ। ਇੱਧਰ ਮਸ਼ੀਨ ਵਗੈਰਾ, ਇਨਵਰਟਰ ਵਗੈਰਾ, ਮੋਟਰਸਾਈਕਲ, ਸਾਈਕਲੀਆਂ, ਟੋਕਿਆ ਮਸ਼ੀਨ, ਸਾਰਾ ਸੰਦ ਸੱਪਾ ਫਾਲਤੂ ਹੁੰਦਾ ਜਿਹੜਾ ਇੱਧਰ ਟਿਕ ਜਾਂਦਾ। ਤੇ ਇੱਧਰ ਵਾਸ਼ਰੂਮ ਵਗੈਰਾ ਆ ਜਾਂਦਾ। ਇੱਧਰੋਂ ਟੂਟੀ ਆ ਰਹੀ ਆ, ਪਾਣੀ ਚੱਲ ਰਿਹਾ। ਤੇ ਇੱਧਰੋਂ ਉਹ ਸਾਹਮਣੇ ਉਹ ਮੇਨ ਸੜਕ ਆਉਂਦੀ ਆ ਜਿਹੜੀ ਆਪਾਂ ਜਾਂਦੇ ਆਉਂਦੇ ਆ ਰੋਡ ਤੇ, ਬਸ ਵਿਚਕਾਰ ਇੱਕ ਘਰ ਆ ਜਾਂਦਾ।
ਕੋਈ ਨਾ।
ਫੁੱਫੜ ਦੀ ਆ ਸਾਡਾ ਫੁੱਫੜ ਆ ਜੀ ਤੇ ਸਾਡੀ ਭੂਆ ਤੇ ਰੂਪਾ ਦਾ ਲੰਘ ਗਿਆ ਬਾਹਰ ਹੈ।
ਬਨੈਣ ਕਿੱਥੇ ਤੇਰੀ ਧੋਣ ਵਾਲੀ?
ਅੰਦਰ ਦਾ ਸੀ
ਅੱਛਾ ਠੀਕ।
ਕੀ?
ਪਲਾਨ।
ਚਲੋ ਚੱਲੀਏ ਬਾਹਰ ਜਾਂਦੇ।
ਕੋਈ ਨਾ ਮੈਂ।
ਹਾਂ, ਵਿੱਕੀ ਆ ਗਿਆ ਲੈਣ। ਹਾਂਜੀ, ਮੈਂ ਭੂਆ ਜੀ ਕੋਲ ਜਾ ਆਈ ਹਾਂ, ਸਾਰਾ ਦਿਨ ਲਾ ਆਈ। ਤੇ ਕਿਉਂਕਿ ਜਿਹੜੇ ਥੋੜ੍ਹੇ ਮੋਟੇ ਕੰਮ ਧੰਦੇ ਹੁੰਦੇ ਨੇ ਹਨਾ, ਮੈਂ ਕਿਹਾ ਚਲੋ ਮੈਂ ਕਰਵਾ ਜਾਂਦੀ ਹਾਂ ਤੁਹਾਡੇ ਨਾਲ। ਤੇ ਉਹਨਾਂ ਨੂੰ ਸਿਰ ਨਵਾਉਣਾ ਸੀ, ਉਹ ਨਵਾਇਆ ਆਈ ਮੈਂ। ਤੇ ਬਾਕੀ ਥੋੜ੍ਹੇ ਮੋਟੇ ਜਿਹੜੇ ਕੱਪੜੇ ਸੀ ਉਹ ਧੋ ਧੂ ਆਈ ਮੈਂ ਹਨਾ। ਤੇ ਬਾਕੀ ਐਂ ਹੋ ਜਾਂਦਾ ਵੀ ਵਿਚਾਰੇ ਇਕੱਲੇ ਜਿਹੇ ਰਹਿ ਜਾਂਦੇ ਨੇ ਘਰੇ, ਦਿਨ ਨਹੀਂ ਲੰਘਦਾ ਹਨਾ, ਬੰਦਾ ਸੌ ਟੈਨਸ਼ਨਾਂ 'ਚ ਪੈ ਜਾਂਦਾ। ਤੇ ਮੈਂ ਕਿਹਾ ਚਲੋ ਨਾਲੇ ਜਾ ਆਉਂਗੀ, ਗੱਲਾਂ ਬਾਤਾਂ ਕਰ ਆਉਂਗੀ, ਉਹਨਾਂ ਦਾ ਦਿਨ ਲੰਘ ਜੂਗਾ ਹਨਾ। ਫਿਰ ਕੁਛ ਰਿਸ਼ਤੇਦਾਰ ਆ ਗਏ ਉੱਥੇ ਹੋਰ ਪਤਾ ਲੈਣ ਵਾਲੇ, ਫਿਰ ਵੀਡੀਓ ਤੋਂ ਬਣੀ ਨਹੀਂ ਹੈਗੀ। ਮੈਂ ਕਿਹਾ ਚਲੋ ਨੈਕਸਟ ਟਾਈਮ ਜਦੋਂ ਫੇਰ ਗਈ ਫੇਰ ਆਪਾਂ ਬਣਾਵਾਂਗੇ ਵੀਡੀਓ। ਤੇ ਜਿੰਨਾ ਕੁ ਮੇਰੇ ਤੋਂ ਹੋ ਸਕਿਆ ਮੈਂ ਬਣਾਇਆ। ਤੁਸੀਂ ਹਰ ਵਾਰ ਕਹਿ ਦਿੰਦੇ ਹੋ ਕਿ ਰੂਪੇ ਦੇ ਘਰ ਦਾ ਹੋਮ ਟੂਰ ਬਣਾਓ, ਤੇ ਅੱਜ ਫਿਰ ਮੈਂ ਸੋਚਿਆ ਵੀ ਚਲੋ ਹੋਮ ਟੂਰ ਤੁਹਾਨੂੰ ਰੂਪੇ ਦੇ ਘਰ ਦਾ ਕਰਾ ਦਿੰਦੀ ਹਾਂ। ਰੂਪੇ ਹੋਰੀ ਤਿੰਨ ਭੈਣ ਭਰਾ ਸੀ ਤੇ ਦੋ ਭੈਣਾਂ ਸੀ, ਇੱਕ ਵੱਡੀ ਸੀ ਤੇ ਇੱਕ ਛੋਟੀ ਸੀ। ਦੋਨਾਂ ਦੀ ਡੈਥ ਹੋ ਗਈ। ਜਿਹੜੀ ਵੱਡੀ ਸੀ ਉਹ ਟੈਂਥ ਕਲਾਸ 'ਚ ਪੜ੍ਹਦੀ ਸੀ, ਉਹਨੂੰ ਫੀਵਰ ਹੋ ਗਿਆ ਸੀਗਾ ਜ਼ਿਆਦਾ ਅਤੇ ਉਦੋਂ ਉਹਨਾਂ ਦੀ ਡੈਥ ਹੋ ਗਈ ਉਹਦੇ ਨਾਲ। ਅਤੇ ਛੋਟੀ ਦਾ ਖੂਨ ਨਹੀਂ ਬਣਦਾ ਸੀ, ਹੈ ਨਾ, ਉਹ ਹੋ ਗਏ ਸੀਗੇ ਪੱਚੀ ਛੱਬੀ ਸਾਲਾਂ ਦੀ। ਅਤੇ ਹਾਈਟ ਵੀ ਨਹੀਂ ਉਹਨਾਂ ਦੀ ਵਧੀ ਹੈਗੀ, ਹਾਈਟ ਵੀ ਉਹਨਾਂ ਦੀ ਛੋਟੀ ਹੀ ਰਹਿ ਗਈ, ਜਿਵੇਂ ਜਸਨੀਜ ਆ ਇੰਨੀ ਕੁ ਰਹਿ ਗਈ ਸੀਗੀ। ਅਤੇ ਖੂਨ ਚੜਾਉਂਦੇ ਰਹਿੰਦੇ ਉਹਨਾਂ ਦੇ ਸਾਲ ਦੋ ਸਾਲਾਂ ਬਾਅਦ, ਫਿਰ ਬਿਲਕੁਲ ਹੀ ਲਾਸਟ 'ਤੇ ਆ ਕੇ ਜਿਹੜਾ ਵੀ ਖੂਨ ਚੜਾਉਂਦੇ ਸੀ ਉਹਦਾ ਪਾਣੀ ਬਣ ਜਾਂਦਾ ਸੀ, ਹੈ ਨਾ। ਅਤੇ ਸਰੀਰ ਦੇ ਵਿੱਚ ਐਂ ਬੋਤਲ ਵਾਂਗੂ ਹੋ ਗਿਆ ਸੀ ਵੀ ਐਂ ਲੱਤ ਦੱਬਦੇ ਜਾਂ ਬਾਂਹ ਦੱਬਦੇ ਤਾਂ ਐਂ ਉੱਪਰ ਚੜ੍ਹ ਜਾਂਦਾ, ਫਿਰ ਐਂ ਕਰਦੇ ਤਾਂ ਨੀਚੇ ਹੋ ਜਾਂਦਾ। ਫਿਰ ਉਹ ਡਾਕਟਰ ਕਹਿੰਦੇ ਵੀ ਕਢਵਾ ਤਾਂ ਦਿਓ ਵੀ, ਪਰ ਅਸੀਂ ਜਾਨ ਦੀ ਗਰੰਟੀ ਨਹੀਂ ਦਿੰਦੇ ਹੈਗੇ। ਤਾਂ ਵਿਚਾਰੀ ਨੇ ਉਹਨੇ ਵੀ ਬਹੁਤ ਦੁੱਖ ਭਰਿਆ, ਹੈ ਨਾ। ਅਤੇ ਸਾਰੀ ਉਮਰ ਸਾਡੀ ਭੂਆ ਜੀ ਦੀ ਵਿਚਾਰਿਆਂ ਦੀ ਬਿਮਾਰੀ ਜਿਹੀ 'ਚ ਲੰਘ ਗਈ। ਅਤੇ ਫਿਰ ਉਹਨਾਂ ਦੇ ਕੁਛ ਆਪਦੇ ਬਹੁਤ ਜ਼ਿਆਦਾ ਆਪਰੇਸ਼ਨ ਹੋਏ ਹੋਏ ਨੇ ਭੂਆ ਜੀ ਦੇ, ਤਾਂ ਕਰਕੇ ਉਹ ਇਸ ਤਰ੍ਹਾਂ ਕਮਜ਼ੋਰ ਜਿਹੇ ਨੇ, ਹੈ ਨਾ, ਬਜ਼ੁਰਗ ਜੇ। ਜਦੋਂ ਬਿਮਾਰੀ ਹੁੰਦੀ ਆ ਅਤੇ ਉੱਪਰੋਂ ਬੰਦੇ ਨੂੰ ਦੁੱਖ ਪੈ ਜਾਂਦੇ ਨੇ ਤਾਂ ਬੰਦਾ ਹਾਰ ਜਾਂਦਾ ਹਮੇਸ਼ਾ। ਅਤੇ ਚਲੋ ਫਿਰ ਮੈਂ ਆ ਭੂਆ ਨੂੰ ਆਪਦੀ ਮਾਂ ਵਾਂਗੂ ਹੀ ਮੰਨਦੀ ਹਾਂ, ਇੱਕ ਤਰ੍ਹਾਂ ਦੀ ਮਾਂ ਹੀ ਆ ਉਹ ਮੇਰੀ। ਅਤੇ ਭੂਆ ਜੀ ਵੀ ਮੈਨੂੰ ਆਪਦੀਆਂ ਧੀਆਂ ਵਾਂਗੂ ਪਿਆਰ ਕਰਦੀ ਆ ਅਤੇ ਮੈਨੂੰ ਹਮੇਸ਼ਾ ਔੜਕਾ ਆਉਂਦਾ ਰਹਿੰਦਾ, ਮੈਂ ਜਾਂਦੀ ਰਹਿੰਦੀ ਹਾਂ ਥੋੜ੍ਹੇ ਟਾਈਮ ਬਾਅਦ ਉਹਨਾਂ ਨਾਲ। ਅਤੇ ਇਹ ਉਹ ਵੀ ਜੇ ਮੈਂ ਕਹਿ ਦਾਂ ਵੀ ਮੈਂ ਬਿਮਾਰ ਹਾਂ ਤਾਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਫੋਨ ਕਰਕੇ ਪੁੱਛਦੇ ਰਹਿੰਦੇ ਨੇ ਵੀ ਕਿਵੇਂ ਆ ਤੂੰ, ਕਿਵੇਂ ਆ, ਇੰਨੀ ਜ਼ਿਆਦਾ ਸੋਚ ਕਰਦੇ ਨੇ ਮੇਰੀ। ਇੱਕ ਪਿਆਰ ਹੁੰਦਾ ਹੈ ਨਾ ਭੂਆ ਭਤੀਜੀ ਦਾ, ਵੀ ਜੇ ਕੋਈ ਕਰੇ ਤਾਂ ਮਾਵਾਂ ਤੋਂ ਵੀ ਵੱਧ ਹੁੰਦਾ, ਜੇ ਕੋਈ ਨਾ ਕਰੇ ਨਾ ਤਾਂ ਉਹਨਾਂ ਵਾਸਤੇ ਤਾਂ ਰਿਸ਼ਤਾ ਸਿਰਫ ਇੱਕ ਭੂਆ ਵਾਲਾ ਹੀ ਰਹਿ ਜਾਂਦਾ ਹੁੰਦਾ। ਅਤੇ ਬਾਕੀ ਫਿਰ ਸ਼ਾਮ ਨੂੰ ਜਦੋਂ ਮੈਂ ਆਈ, ਟਾਈਮ ਜਿਹਾ ਨਹੀਂ ਲੱਗਿਆ ਹੈਗਾ ਅਤੇ ਕਵੇਲਾ ਹੋ ਗਿਆ ਮੈਨੂੰ ਆਉਂਦੀ ਆਉਂਦੀ ਨੂੰ ਉੱਥੇ। ਮੈਨੂੰ ਫਿਰ ਐਂ ਹੋ ਜਾਂਦਾ ਵੀ ਚਲੋ ਉਹਨਾਂ ਦੀ ਸਬਜ਼ੀ ਸੁਬਜ਼ੀ ਵੀ ਬਣਾ ਜਾ, ਆਹ ਕੰਮ ਵੀ ਕਰ ਜਾ, ਆਹ ਵੀ ਕਰ ਜਾ। ਫਿਰ ਵਿੱਕੀ ਮੈਨੂੰ ਲੈ ਗਿਆ ਸੀਗਾ ਆ ਕੇ, ਪਹਿਲਾਂ ਮੈਨੂੰ ਛੱਡਿਆ ਆਇਆ ਸੀਗਾ, ਕਿਉਂਕਿ ਆਪਣੇ ਤੋਂ ਸਾਰਾ ਚਾਰ ਪੰਜ ਕੁ ਕਿਲੋਮੀਟਰ ਹੀ ਹੈ ਭੂਆ ਜੀ ਦਾ ਪਿੰਡ। ਪਹਿਲਾਂ ਇੱਕ ਦਿਨ ਮੰਮੀ ਵਾਗੇ ਤੇ ਚਲੋ ਉਹਨਾਂ ਨਾਲ ਉਹਨਾਂ ਦਾ ਟਾਈਮ ਪਾਸ ਹੋ ਗਿਆ ਸੀ। ਅਤੇ ਹੁਣ ਬਾਕੀ ਕਮੈਂਟ ਨੇ ਜਿਹੜੇ ਕਾਫੀ ਦਿਨ ਹੋ ਗਏ ਆਪਾਂ ਨੇ ਬੋਲੇ ਨਹੀਂ ਹੈਗੇ, ਹੈ ਨਾ, ਅਤੇ ਕਾਫੀ ਸਾਰੇ ਨਾਮ ਇਕੱਠੇ ਹੋ ਰਹੇ ਨੇ, ਆਪਾਂ ਉਹਨਾਂ ਦੇ ਨਾਮ ਬੋਲਦੇ ਹਾਂ ਅੱਜ। ਪਹਿਲਾ ਨਾਮ ਹੈਗਾ ਜੀ ਸੋਨੀ ਉੱਪਲ, ਰਣਦੀਪ ਕੌਰ, ਹਰਪ੍ਰੀਤ ਕੌਰ, ਸੋਹਣ ਸਿੰਘ, ਬਲਦੇਵ ਸਿੰਘ ਰਸੀਦਾ ਤੋਂ। ਕਹਿੰਦੇ ਵੀ ਬਾਈ ਜੀ ਦੀ ਅੰਗਰੇਜ਼ੀ ਬਹੁਤ ਘੈਂਟ ਆ। ਹਾਂਜੀ, ਅੰਗਰੇਜ਼ੀ ਬਹੁਤ ਘੈਂਟ ਆ ਉਹਨਾਂ ਦੀ। ਅਤੇ ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ, ਵਿੱਕੀ ਅਲੀ ਪਾਕਿਸਤਾਨ ਤੋਂ। ਇਹ ਕਹਿੰਦੇ ਵੀ ਤੁਹਾਡਾ ਸਾਗ ਬਣਿਆ ਦੇਖ ਕੇ ਮੇਰਾ ਬਹੁਤ ਦਿਲ ਕਰਿਆ ਸਾਗ ਖਾਣ ਨੂੰ। ਅਤੇ ਚਲੋ ਜੀ, ਜਦੋਂ ਕਦੇ ਇੰਡੀਆ ਆਏ ਤਾਂ ਜ਼ਰੂਰ ਸਾਗ ਖਵਾਵਾਂਗੇ ਤੁਹਾਨੂੰ, ਹੈ ਨਾ। ਸਾਡਾ ਵੀ ਮਨ ਆ ਵੀ ਅਸੀਂ ਵੀ ਕਦੇ ਪਾਕਿਸਤਾਨ ਆਈਏ ਅਤੇ ਪਾਕਿਸਤਾਨ ਘੁੰਮੀਏ, ਹੈ ਨਾ। ਵੀ ਮੈਂ ਵੀ ਕਈ ਵਾਰ ਬਲੌਗ ਦੇਖਦੀ ਹਾਂ ਪਾਕਿਸਤਾਨ ਦੇ, ਮੈਨੂੰ ਬਹੁਤ ਵਧੀਆ ਲੱਗਦੇ ਨੇ। ਕਦੇ ਕਦੇ ਦਿਲ ਕਰਦਾ ਵੀ ਕਦੇ ਆਪਾਂ ਵੀ ਜਾ ਕੇ ਆਈਏ ਪਾਕਿਸਤਾਨ। ਜੇ ਕਦੇ ਕਿਸਮਤ ਦੇ ਵਿੱਚ ਲਿਖਿਆ ਹੋਇਆ ਤਾਂ ਆਪਾਂ ਜ਼ਰੂਰ ਪਾਕਿਸਤਾਨ ਜਾ ਕੇ ਆਵਾਂਗੇ।
Balwant Singh Sekhon U S A ਤੋਂ, ਮੱਲ ਸਿੰਘ ਮਾਨ ਕੈਨੇਡਾ ਤੋਂ, ਅਨੂ ਬਾਲਾ, ਸਤਪਾਲ ਸ਼ਰਮਾ ਸੰਗਰੂਰ ਤੋਂ ਜੀ, ਹਰਪ੍ਰੀਤ ਕੌਰ, ਜਸਵਿੰਦਰ ਕੌਰ, ਅਮਿਤ ਅਛਰਾ weight loss Jakhal ਤੋਂ, ਨਵਜੋਤਵਾਲ ਕੈਨੇਡਾ ਤੋਂ, ਕੁਲਵੰਤ ਸਿੰਘ, ਕਮਲ ਬਾਦਸ਼ਾਹ, ਗੁਰਪ੍ਰੀਤ ਸਿੰਘ ਗੁੱਜਰਾਂ ਤੋਂ ਜੀ, ਜਸਪਾਲ ਕੌਰ, ਰਾਜਵਿੰਦਰ ਕੌਰ ਯੂਕੇ ਤੋਂ, ਭਵਜੋਤ, ਜਸਵਿੰਦਰ ਸਿੰਘ ਬਾਠ ਯੂ ਐਸ ਏ ਤੋਂ ਜੀ, ਰਣਦੀਪ ਕੌਰ, ਮੁਹੰਮਦ ਅਫਜ਼ਲ ਜਰਮਨੀ ਤੋਂ, ਨਸੀਬ ਕੌਰ। ਇਹ ਕਹਿੰਦੇ ਵੀ ਮੈਨੂੰ ਵਧੀਆ ਲੱਗਿਆ ਵੀ ਸੰਦੀਪ ਤੂੰ ਚੁੱਲ੍ਹੇ ਚੌਂਕੇ ਲਿਪਦੀ ਆ ਅਤੇ ਬਣਾ ਵੀ ਲੈਂਦੀ ਆ, ਹੈ ਨਾ, ਵੀ ਅੱਜ ਕੱਲ੍ਹ ਕੋਈ ਬਣਾਉਂਦਾ ਨਹੀਂ ਹੈਗਾ ਛੇਤੀ। ਅਤੇ ਇਹ ਆਂਟੀ ਕਹਿੰਦੇ ਕਹਿੰਦੇ ਮੈਨੂੰ ਵੀ ਬਹੁਤ ਸ਼ੌਂਕ ਆ ਵੀ ਜਦੋਂ ਮੈਂ ਪਿੰਡ ਆਉਂਦੀ ਹਾਂ, ਵੈਸੇ ਇਹ ਕੈਨੇਡਾ ਰਹਿੰਦੇ ਨੇ, ਅਤੇ ਕਹਿੰਦੇ ਜਦੋਂ ਮੈਂ ਇੰਡੀਆ 'ਚ ਆਉਂਦੀ ਹਾਂ ਤਾਂ ਚੁੱਲ੍ਹਾ ਚੌਂਕਾ ਜ਼ਰੂਰ ਲਿਪ ਕੇ ਜਾਂਦੀ ਹਾਂ। ਇਹ ਸ਼ੌਂਕ ਹੁੰਦਾ ਹੈ ਨਾ ਇਹ ਆਪਾਂ ਨੂੰ, ਚਾਹੇ ਆਪਾਂ ਜਿੱਥੇ ਮਰਜ਼ੀ ਵਗ ਜਾਈਏ, ਪਰ ਆਪਾਂ ਆਪਦੀਆਂ ਜੜ੍ਹਾਂ ਨਹੀਂ ਛੱਡ ਸਕਦੇ। ਜਿਹੜੀ ਚੀਜ਼ ਦਾ ਆਪਾਂ ਨੂੰ ਸ਼ੌਂਕ ਆ, ਉਹ ਆਪਣਾ ਜਦੋਂ ਆਪਾਂ ਕਿਤੇ ਜਾਂਦੇ ਹਾਂ ਵੀ ਆ ਆਪਣਾ ਸ਼ੌਂਕ ਪੂਰਾ ਹੋਣ ਦਾ ਹੁੰਦਾ ਤਾਂ ਆਪਾਂ ਜ਼ਰੂਰ ਕਰਦੇ ਹਾਂ, ਚਾਹੇ ਆਪਾਂ ਨੂੰ ਮਾੜਾ ਜਿਹਾ ਮੌਕਾ ਮਿਲੇ, ਹੈ ਨਾ। ਵਧੀਆ ਗੱਲ ਆ, ਤੁਸੀਂ ਵੀ ਕਰਦੇ ਹੋ ਇਹਨਾਂ ਚੀਜ਼ਾਂ ਦਾ, ਜੁੜੇ ਰਹਿਣਾ ਚਾਹੀਦਾ ਹੈ ਨਾ, ਤਾਂ ਹੀ ਆਪਾਂ ਅੱਗੇ ਆਪਣੀ ਅਗਲੀ ਪੀੜ੍ਹੀ ਨੂੰ ਇਹਨਾਂ ਚੀਜ਼ਾਂ ਬਾਰੇ ਦੱਸ ਸਕਾਂਗੇ, ਹੈ ਨਾ। ਅਤੇ ਬਾਕੀ ਮੈਨੂੰ ਇਸ ਗੱਲ ਦਾ ਗੁੱਸਾ ਕਿ ਤੁਸੀਂ ਆਏ, ਦੋ ਮਹੀਨੇ ਲਾ ਕੇ ਗਏ, ਪਰ ਤੁਸੀਂ ਸਾਨੂੰ ਮਿਲ ਕੇ ਨਹੀਂ ਗਏ ਹੈਗੇ। ਅਗਲੀ ਵਾਰ ਜ਼ਰੂਰ ਮਿਲ ਕੇ ਜਾਇਓ ਸਾਨੂੰ, ਠੀਕ ਆ ਜੀ। ਅਤੇ ਅਗਲਾ ਨਾਮ ਹੈਗਾ ਜੀ ਰਵੀ ਸਿੰਘ, ਗਗਨ ਢੀਂਡਸਾ, ਪਰਨੀਤ ਘੁਮਾਣ, ਸਵਨੂਰ ਸਰੋ, ਅਵੀ, ਪ੍ਰੀਤਮਾਨ ਪ੍ਰੀਤ ਮਾਨ, ਜਸ ਬਰਾੜ ਬੁਟੀਕ ਮੋਗੇ ਤੋਂ ਜੀ, ਹਰਭਜਨ ਕੌਰ ਪੰਚਕੂਲਾ ਤੋਂ, ਰਵਿੰਦਰਜੀਤ ਕੌਰ, ਰਮਨ ਰਾਣੀ ਸੈਜੀ, ਜਸਵਿੰਦਰ ਸਿੰਘ ਕੋਕਰੀ ਕਲਾਂ ਤੋਂ, ਅਤੇ ਨਵਨੀਤ ਕੌਰ, ਮੱਖਣ ਸਿੰਘ, ਡਾਕਟਰ ਚਰਨਜੀਤ ਕੌਰ ਗਿੱਲ, ਨਾਇਰਾ ਕਾਰਤਿਕ, ਸਰਬਜੀਤ ਕੌਰ, ਸਿੰਦਰਪਾਲ ਬਰਾੜ, ਨਵਨੀਤ ਕੌਰ ਕਲੇਰ ਲੁਧਿਆਣੇ ਤੋਂ, ਗੁਰਜੰਟ ਸਿੰਘ ਅਤੇ ਪਿੰਡ ਦੀ ਆਵਾਜ਼, ਸਤਪਾਲ ਸ਼ਰਮਾ, ਜਸਮੀਤ ਕੌਰ, ਸਰਬਜੀਤ ਕੌਰ, ਰਵੀ ਸਿੰਘ, ਸੁਖਵਿੰਦਰ ਸਿੰਘ, ਵੀਰਪਾਲ ਕੌਰ ਅਤੇ ਬਬਲੀ ਹੰਗਾ ਕੈਲਗਰੀ ਕੈਨੇਡਾ ਤੋਂ। ਇਹ ਸਾਡੇ ਬੱਚਿਆਂ ਦਾ ਬਹੁਤ ਜ਼ਿਆਦਾ ਪਿਆਰ ਕਰਦੇ ਨੇ। Thank you ਜੀ। ਅਤੇ ਜਦੋਂ ਤੁਸੀਂ ਵੀ ਕਦੇ ਇੰਡੀਆ ਆਏ ਤਾਂ ਜ਼ਰੂਰ ਮਿਲ ਕੇ ਜਾਇਓ। ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਕੋਈ ਸਾਨੂੰ ਮਿਲਣ ਆਉਂਦਾ ਹੈ ਨਾ, ਤਾਂ ਆਪਦੇ ਆਪ 'ਚ ਇੱਕ ਵਧੀਆ ਜਿਹਾ ਉਹ ਹੁੰਦਾ, ਫੀਲ ਹੁੰਦਾ ਵੀ ਲੈ ਆਪਾਂ ਨੂੰ ਵੀ ਹੈ ਨਾ ਐਡੀ ਦੂਰੋਂ ਮਿਲਣ ਆਇਆ ਕੋਈ, ਵੀ ਆਪਾਂ ਨੂੰ ਐਡੀ ਦੂਰੋਂ ਲੋਕ ਚਾਹੁੰਦੇ ਨੇ, ਹੈ ਨਾ, ਤਾਂ ਵਧੀਆ ਲੱਗਦਾ। ਅਤੇ ਜਦੋਂ ਆਉਂਦੇ ਹੁੰਦੇ ਹੋ ਤਾਂ ਜ਼ਰੂਰ ਮਿਲ ਕੇ ਜਾਇਆ ਕਰੋ ਜੀ। Welcome, ਤੁਹਾਡਾ ਆਪਣਾ ਘਰ ਆ, ਜਦੋਂ ਮਰਜ਼ੀ ਤੁਸੀਂ ਸਾਨੂੰ ਮਿਲ ਕੇ ਜਾ ਸਕਦੇ ਹੋ ਜੀ। ਅਤੇ ਹੁਣ ਇਹਦੇ ਨਾਲ ਹੀ ਆਪਾਂ ਬਲੌਗ ਦਾ ਕਰਦੇ ਹਾਂ ਐਂਡ, ਕਿਉਂਕਿ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਅੱਜ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।